ਗ੍ਰਿਫਤਾਰ ਕੀਤਾ ਜੀ, ਉਹਦੇ ਬਾਰੇ ਕੀ ਡਿਟੇਲ ਹੈਗੀਆਂ?
ਅ ਮਾਣਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਤੇ A D C P to ma'am Harkamal Kaur, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ ਅਤੇ ਸਾਡੇ ਇੱਕ ਵਾਰਦਾਤ ਹੁੰਦੀ ਆ ਤੇਈ ਤਰੀਕ ਨੂੰ, ਇੱਕ ਬਾਈਕ ਚੋਰ ਇੱਕ ਬਾਈਕ ਚੋਰੀ ਹੁੰਦੀ ਆ ਗੁਰੂ ਨਾਨਕ ਹਸਪੀਟਲ ਦੇ ਵਿੱਚੋਂ। ਉਹਦੇ ਵਿੱਚ ਇੱਕ ਬਾਈਕ ਸਪਲੈਂਡਰ ਜਿਹੜਾ ਚੋਰੀ ਹੁੰਦਾ, ਉਹਦੇ ਉੱਪਰ ਅਸੀਂ ਇੱਕ ਪਰਚਾ ਦਰਜ ਕਰਦੇ ਹਾਂ ਇੱਕ ਸੌ ਪੱਚੀ ਬਟਾ ਚੌਵੀ। ਪਰਚਾ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰਦੇ ਹਾਂ। ਸਾਡੇ ਕੋਲ ਇੱਕ ਦੋਸ਼ੀ ਅਸੀਂ ਐਪਰੀਹੈਂਡ ਕਰਦੇ ਹਾਂ, ਜਿਹਦਾ ਨਾਮ ਸ਼ਾਮ ਸ਼ਾਮ ਸਿੰਘ ਹੈਗਾ, ਲੰਗਰਵਾਲ ਡਾਕਖਾਨਾ ਰਹਿਣ ਵਾਲਾ। ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਟੀਮਸ ਬਣਾ ਕੇ ਬੜਾ ਵਧੀਆ ਇੱਕ ਕੰਮ ਕੀਤਾ। ਉਹਦੇ ਵਿੱਚ ਅਸੀਂ ਚਾਰ ਵਹੀਕਲਸ ਹੋਰ ਰਿਕਵਰ ਕੀਤੇ, ਜਿਹਦੇ ਵਿੱਚ ਸਾਡੇ ਦੋ ਮੋਟਰਸਾਈਕਲ ਨੇ ਸਪਲੈਂਡਰ, ਇੱਕ ਸਕੂਟੀ ਹੈ ਤੇ ਇੱਕ ਸਾਡਾ ਜਿਹੜਾ ਪਹਿਲਾ ਪੈਸ਼ਨ ਮੋਟਰਸਾਈਕਲ ਰਿਕਵਰ ਹੋਇਆ ਸੀ। ਉਹਦੇ ਵਿੱਚ ਟੋਟਲ ਅਸੀਂ ਚਾਰ ਵਹੀਕਲਸ ਰਿਕਵਰ ਕੀਤੀਆਂ ਤੇ ਉਮੀਦ ਹੈ ਕਿ ਹੋਰ ਵੀ ਰਿਕਵਰੀ ਅਸੀਂ ਕਰਾਂਗੇ।
ਇਹ ਸਰ ਕਿੰਨੇ ਸਮੇਂ ਤੋਂ ਲੱਗਾ ਹੋਇਆ ਹੈ ਚੋਰੀਆਂ ਕਰਨ?
ਦੇਖੋ ਜੀ, ਇਹ ਪੁਰਾਣਾ, ਇਹਦੇ ਇਹਦੇ ਖਿਲਾਫ ਪਹਿਲੋਂ ਵੀ ਇੱਕ ਪਰਚਾ ਦਰਜ ਹੈ ਸਿਟੀ ਗੁਰਦਾਸਪੁਰ ਦਾ ਦੋ ਸੌ ਛੱਬੀ ਬਟਾ ਤੇਈ, ਉਹ ਵੀ ਚੋਰੀ ਦਾ ਹੈਗਾ। ਉਹਦੇ ਵਿੱਚ ਵੀ ਵਹੀਕਲ ਚੋਰ ਹੋਇਆ ਸੀ, ਚੋਰੀ ਹੋਈ ਸੀ ਤੇ ਇਹ ਬੈਕਗ੍ਰਾਉਂਡ ਇਹਦਾ ਹੁਣ ਹਿਸਟਰੀ ਅਸੀਂ ਜਾਣਾਂਗੇ, ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਸਰ, ਇਹ ਚੋਰੀ ਕਰਕੇ ਕਰਦਾ ਕੀ ਸੀ?
ਇਹ ਚੋਰੀ ਕਰਕੇ ਅੱਗੇ ਸੇਲ ਕਰਦਾ ਸੀਗਾ ਮਾਈਟ ਬੀ। ਇਹਨਾਂ ਨੇ ਹਾਲੇ ਤਾਂ ਹਾਲੇ ਤਾਂ ਆਪਣੀ ਜਗ੍ਹਾ ਤੇ ਕਿਤੇ ਖੜੇ ਕੀਤੇ ਹੋਏ ਸੀਗੇ ਚੋਰੀ ਕਰਕੇ। ਜੀ, ਇਹ ਬਾਕੀ ਤਫਤੀਸ਼ ਦਾ ਹਿੱਸਾ ਹੈ, ਜਿੱਦਾਂ ਜਿੱਦਾਂ ਕੋਈ ਕਲੂ ਆਊਗਾ ਤੁਹਾਨੂੰ ਅਸੀਂ ਦੱਸਾਂਗੇ।
ਕੋਈ ਖਾਸ ਏਰੀਆ ਸੀ ਜਿੱਥੇ ਐਕਟਿਵ ਸੀਗਾ, ਜਿੱਥੇ ਮਰਜ਼ੀ ਚੋਰੀ ਕਰਦਾ?
ਨਹੀਂ ਨਹੀਂ, ਜਿੱਥੇ ਉਹਨਾਂ ਨੂੰ ਈਜ਼ੀ ਟਾਸਕ ਈਜ਼ੀ ਟਾਸਕ ਮਿਲ ਜਾਂਦਾ ਸੀ ਜਿੱਥੇ, ਉੱਥੇ ਉੱਥੇ ਚੋਰੀ ਕਰਦਾ। ਜਿੱਦਾਂ ਹੁਣ ਪਾਰਕਿੰਗ ਹੈਗੀ ਆ, ਇੱਥੇ ਕਾਫੀ ਜ਼ਿਆਦਾ ਵਹੀਕਲਸ ਲੱਗੇ ਹੁੰਦੇ ਨੇ, ਬਟ ਫਿਰ ਵੀ ਸਾਡੀ ਪੁਲਿਸ ਜਿਹੜੀ ਥਾਣਾ ਮਜੀਠਾ ਰੋਡ ਦੀ ਪੁਲਿਸ ਹੈਗੀ ਆ, ਉਹ ਕਾਫੀ ਐਕਟਿਵ ਆ। ਇਹਨਾਂ ਨੇ ਰਿਐਕਟ ਇੱਕਦਮ ਹੀ ਸਡਨਲੀ ਰਿਐਕਟ ਕਰਦੇ ਹੋਏ ਦੋਸ਼ੀ ਨੂੰ ਵੀ ਫੜਿਆ, ਪਲੱਸ ਚਾਰ ਮੋਟਰਸਾਈਕਲ ਹੋਰ ਰਿਕਵਰ ਕੀਤੇ।
ਸਰ, ਚੋਰੀ ਕਰਨ ਦਾ ਕੋਈ ਖਾਸ ਮਕਸਦ ਕੀ ਰਿਹਾ ਹੈ, ਮੋਡਸ ਆਪਰੈਂਡੀ ਕੀ ਹੈ?
ਜੀ, ਹਲੇ ਤਫਤੀਸ਼ ਦਾ ਹਿੱਸਾ ਹੈ, ਜਿੱਦਾਂ ਤੁਹਾਨੂੰ ਕੋਈ ਡਿਸਕਲੋਜ਼ ਗੱਲ ਹੋਊਗੀ ਤੁਹਾਨੂੰ ਦੱਸਾਂਗੇ ਜੀ।
ਕੋਈ ਨਸ਼ਾ ਵਗੈਰਾ ਕਰਦਾ ਉਹਦੀ ਪੂਰਤੀ ਵਾਸਤੇ?
ਹਾਂ। ਨਹੀਂ, ਨਸ਼ਾ ਵਗੈਰਾ ਹਾਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਜੀ।
ਕਿੰਨੇ ਕੁ ਦਾ ਸਰ ਮੋਟਰਸਾਈਕਲ ਵੇਚ ਜਾਂਦਾ ਅੱਗੇ ਜਿਹੜੇ ਚੋਰੀ ਕਰਦੇ?
ਅੱਗੇ ਜੀ ਇਹ ਕਹਿ ਰਿਹਾ ਕਿ ਪੰਜ ਛੇ ਹਜ਼ਾਰ, ਸੱਤ ਹਜ਼ਾਰ ਦਾ ਵਿਕ ਜਾਂਦਾ ਮੋਟਰਸਾਈਕਲ ਦਾ, ਬਾਕੀ ਦੇਖਿਓ।
ਤੇ ਜਿਹੜੇ ਇਸ ਤਰ੍ਹਾਂ ਦੇ ਮੋਟਰਸਾਈਕਲ ਚੋਰੀ ਲੈਂਦੇ ਨੇ, ਉਹਨਾਂ ਖਿਲਾਫ ਵੀ ਕੋਈ ਕਾਰਵਾਈ ਕਰਦੇ?
ਹਾਂਜੀ ਜੀ, ਬਿਲਕੁਲ ਜੀ, ਦੇਖਾਂਗੇ। ਇਹ ਹਾਲੇ ਤਾਂ ਇਹ ਆਪਣੇ ਇਹਨੇ ਆਪਣੀ ਕਸਟਡੀ ਦੇ ਵਿੱਚ ਰੱਖੇ ਹੋਏ ਸੀ ਨਾ।
ਜੀ।
ਹਾਲੇ ਤਾਂ ਇਹ ਆਪਣੇ ਆਪਣੇ ਟਿਕਾਣਿਆਂ ਦੇ ਵਿੱਚ ਰੱਖੇ ਹੋਏ ਸੀ ਜੀ।
ਇਹ ਸਰ ਇਕੱਲਾ ਹੀ ਹੈ ਕਿ ਗਰੋਹ ਦਾ ਕੰਮ?
ਨਹੀਂ, ਇਹ ਇਕੱਲਾ ਹੀ ਸੀਗਾ।